ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ। ਇਹ ਜਿਹੜਾ ਇੰਜਣ ਹੈ, ਇਹ ਦੇਖੋ ਬਿਲਕੁਲ ਖੜਾ ਹੋ, ਤੁਸੀਂ ਟਾਇਵਟਾਂ ਵੀ ਦੇਖ ਸਕਦੇ ਹੋ, ਬਿਲਕੁਲ ਬੰਦ ਹੈ। ਇਹ ਬਿਜਲੀ ਪੈਦਾ ਕਰ ਰਿਹਾ ਹੈ। ਇਹ ਕੇਰਾਂ ਸਟਾਰਟ ਕਰਕੇ ਬੰਦ ਕਰਕੇ ਚੱਕਰ ਪਾ ਕੇ ਬੰਦ ਕਰ ਦਈਦਾ। ਤੇ ਇਹ ਮੋਟਰ ਦੇ ਇੰਜਣ ਨੇ, ਇਹਨੇ ਅਲੱਗ-ਅਲੱਗ ਬੈਲਟਾਂ ਲੱਗੀਆਂ ਨੇ ਤੇ ਪੁੱਠੇ ਚੱਕਰ ਤੇ ਇਹਦੇ ਦੋ ਪੂਲੀਆਂ ਲੱਗੀਆਂ ਹੋਈਆਂ ਨੇ ਇੰਜਣ ਦੇ। ਪੁੱਠਾ ਇੱਕ ਪਾਸੇ ਨੂੰ ਪੁੱਠਾ ਘੁੰਮਦਾ, ਇੱਕ ਪਾਸੇ ਨੂੰ ਸਿੱਧਾ ਘੁੰਮਦਾ ਉਹੀ ਪੂਲੀ ਤੋਂ। ਤੇ ਆਹ ਦੇਖ ਸਕਦੇ ਹੋ, ਇੱਥੋਂ ਐ ਜਾਂਦੀਆਂ ਨੇ। ਆਹ ਦੇਖੋ, ਆਹ ਇੱਧਰ ਨੂੰ ਘੁੰਮਦੀ ਹੈ, ਉਹ ਇੱਧਰ ਨੂੰ ਘੁੰਮਦੀ ਹੈ। ਵੀ ਇਸ ਤਰ੍ਹਾਂ ਇਹ ਇੰਜਣ ਦੇ ਨੇ ਬਿਜਲੀ ਪੈਦਾ ਕਰ ਰਿਹਾ ਹੈ। ਵੀ ਇਹ ਬਿਜਲੀ ਪੈਦਾ ਕਰਨ ਦਾ ਇੱਕ ਯੰਤਰ ਬਣਾਇਆ ਹੋਇਆ ਹੈ, ਕਿਉਂਕਿ ਇਹ ਬਿਜਲੀ ਤੇ ਭੋਰਾ ਵੀ ਖਰਚ ਨਹੀਂ ਆਉਂਦਾ, ਐਟੋਮੈਟਿਕ ਹੀ ਬਿਜਲੀ ਤਿਆਰ ਕਰ ਰਿਹਾ ਹੈ। ਵੀ ਇਹ ਵੀਰ ਨੇ ਕਿੱਡਾ ਵਧੀਆ ਪ੍ਰੋਜੈਕਟ ਲਾਇਆ। ਇਹੋ ਜਿਹੇ ਪ੍ਰੋਜੈਕਟ ਲਾ ਕੇ ਵੀ ਆਪਾਂ ਬਿਜਲੀ ਦੀ ਖਪਤ ਘਟਾ ਸਕਦੇ ਹਾਂ, ਜੇ ਇਹੋ ਜਿਹੇ ਪ੍ਰੋਜ- ਪ੍ਰੋਜੈਕਟ ਆਪਣੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤਿਆਰ ਹੋ ਜਾਣ। ਇਹ ਬਹੁਤ ਵੱਡੀ ਵਰਕਸ਼ਾਪ ਹੈ ਤੇ ਇਹਦੇ ਵਿੱਚ ਇਹ ਪ੍ਰੋਜੈਕਟ ਲਾ ਕੇ ਵੀਰ ਨੇ ਆਪਣੀ ਬਿਜਲੀ ਦੀ ਬਚਤ ਕਰ ਰਿਹਾ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ।